ਜਾਂ Cambodia ਜਾਂਦੇ ਨੇ, ਉੱਥੇ ਇਤਿਹਾਸਿਕ ਇਮਾਰਤਾਂ ਵੀ ਕਾਫੀ ਹੈਗੀਆਂ ਨੇ, ਮੰਦਿਰ ਹੈਗੇ ਆ, ਹਿੰਦੂਇਜ਼ਮ ਨੂੰ ਉਹ ਫੋਲੋ ਕਰਦੇ ਆ, ਤਾਂ ਵੀ ਲੋਕ ਉੱਥੇ ਜਾਂਦੇ ਨੇ Thailand ਦੇ ਵਿੱਚ। ਅਲੱਗ-ਅਲੱਗ ਭਾਰਤ ਪਾਕਿਸਤਾਨ ਦੀ ਲੜਾਈ ਹੋ ਕੇ ਹਟੀ, ਯੂਕਰੇਨ ਰਸ਼ੀਆ ਦੀ ਲੜਾਈ ਚੱਲ ਰਹੀ ਆ, ਫਿਰ ਇਜ਼ਰਾਈਲ ਤੇ ਈਰਾਨ ਦੀ ਲੜਾਈ ਹੋਈ। ਇੱਦਾਂ ਹੀ ਅਲੱਗ-ਅਲੱਗ ਦੇਸ਼ਾਂ ਦੀਆਂ ਲੜਾਈਆਂ ਜਿਹੜੀਆਂ ਸੀ ਹੁਣ ਪਿਛਲੇ ਸਮੇਂ ਦੇ ਵਿੱਚ ਦੇਖਣ ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਪਰ ਵੀਰਵਾਰ ਨੂੰ ਇੱਕ ਨਵੀਂ ਲੜਾਈ ਹੈ ਜਿਹੜੀ ਉਹ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਵੀ ਪਹਿਲਾਂ ਲੜਾਈਆਂ ਥੋੜੀਆਂ ਸੀਗੀਆਂ, ਜਿਹੜੀ ਇੱਕ ਹੋਰ ਨਵੀਂ ਲੜਾਈ ਆ ਉਹ ਦੇਖਣ ਦੇ ਵਿੱਚ ਸਾਹਮਣੇ ਆਈ ਆ। ਭਾਰਤ ਪਾਕਿਸਤਾਨ ਦੀ ਲੜਾਈ ਹੋ ਕੇ ਹਟੀ, ਯੂਕਰੇਨ ਰਸ਼ੀਆ ਦੀ ਲੜਾਈ ਚੱਲ ਰਹੀ ਆ, ਫਿਰ ਇਜ਼ਰਾਈਲ ਤੇ ਈਰਾਨ ਦੀ ਲੜਾਈ ਹੋਈ। ਇੱਦਾਂ ਹੀ ਅਲੱਗ-ਅਲੱਗ ਦੇਸ਼ਾਂ ਦੀਆਂ ਲੜਾਈਆਂ ਜਿਹੜੀਆਂ ਸੀ ਹੁਣ ਪਿਛਲੇ ਸਮੇਂ ਦੇ ਵਿੱਚ ਦੇਖਣ ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਪਰ ਵੀਰਵਾਰ ਨੂੰ ਇੱਕ ਨਵੀਂ ਲੜਾਈ ਹੈ ਜਿਹੜੀ ਉਹ ਨਿਕਲ ਕੇ ਆਈ। ਗੱਲ ਕਰਦੇ ਹਾਂ Thailand ਤੇ Cambodia. ਹੁਣ ਜਿਹੜੇ Thailand ਜਾਂ Cambodia ਘੁੰਮਣ ਦੇ ਸ਼ੌਕੀਨ ਨੇ, ਕਿਉਂਕਿ ਭਾਰਤ ਦੇ ਵਿੱਚੋਂ ਕਾਫੀ ਲੋਕ ਜਾਂ ਪਾਕਿਸਤਾਨ ਦੇ ਵਿੱਚੋਂ Thailand ਘੁੰਮਣ ਦਾ ਸ਼ੌਂਕ ਰੱਖਦੇ ਨੇ ਜਾਂ Cambodia ਜਾਂਦੇ ਨੇ, ਉੱਥੇ ਇਤਿਹਾਸਿਕ ਇਮਾਰਤਾਂ ਵੀ ਕਾਫੀ ਹੈਗੀਆਂ ਨੇ, ਮੰਦਿਰ ਹੈਗੇ ਆ, ਹਿੰਦੂਇਜ਼ਮ ਨੂੰ ਉਹ ਫੋਲੋ ਕਰਦੇ ਆ, ਤਾਂ ਵੀ ਲੋਕ ਉੱਥੇ ਜਾਂਦੇ ਨੇ Thailand ਦੇ ਵਿੱਚ। ਅਲੱਗ-ਅਲੱਗ ਮੰਦਿਰਾਂ ਨੂੰ ਦੇਖਣ ਜਾਂ ਆਪਣੀ ਆਸਥਾ ਦੇ ਅਕੋਰਡਿੰਗ ਜਾਂਦੇ ਨੇ। ਕਈ ਵਿਸ਼ਨੂੰ ਭਗਵਾਨ ਦੇ ਮੰਦਿਰ ਹੈਗੇ ਨੇ, ਸਾਊਥ ਇੰਡੀਆ ਕਾਫੀ ਜਾਂਦਾ ਉਹਨਾਂ ਦੇਸ਼ਾਂ ਦੇ ਵਿੱਚ। ਹੁਣ ਇਹਨਾਂ ਦੀ ਜਿਹੜੀ ਲੜਾਈ ਹੋਈ ਆ ਉਹਦਾ ਕੀ ਕਾਰਨ ਸੀ, ਕੀ ਇਹ ਲੜਾਈ ਹੁਣ ਅੱਗੇ ਤੱਕ ਪਹੁੰਚੂਗੀ, ਉਹਦੇ ਉੱਪਰ ਗੱਲ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਪਸੰਦ ਆਊਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ, ਹਾਈਪ ਕਰਿਓ ਵੀਡੀਓ ਨੂੰ ਤਾਂ ਕਿ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਹੁਣ Cambodia ਤੇ Thailand ਦੀ ਲੜਾਈ ਹੋਈ, ਮੇਨ ਕਾਰਨ ਕੀ ਸੀ ਵੀ ਇਹ ਲੜਾਈ ਕਦੇ ਵੀ ਸੁਣੀ ਨਹੀਂ ਸੀ ਲੋਕਾਂ ਨੇ, ਧਿਆਨ ਦੇ ਵਿੱਚ ਨਹੀਂ ਸੀਗਾ ਵੀ Cambodia Thailand ਵੀ ਜਿਹੜਾ ਆਪਸ ਦੇ ਵਿੱਚ ਆ ਲੜ ਸਕਦੇ ਨੇ। ਪਰ ਇਹਨਾਂ ਦੇ ਵਿੱਚ ਵੀ ਜਿਹੜਾ ਕਨਫਲਿਕਟ ਆ ਜਾਂ ਮੁੱਦਾ ਵਾ ਉਹ ਸਦੀਆਂ ਪੁਰਾਣਾ ਵਾ। ਲਗਭਗ 100 ਸਾਲ ਪਹਿਲਾਂ ਫਰਾਂਸੀਸੀਆਂ ਦੇ ਅਧੀਨ ਸੀ ਜਦੋਂ Cambodia, ਤਾਂ ਇਹਨਾਂ ਦੇ ਵਿੱਚ ਸਰਹੱਦ ਖਿੱਚੀ ਗਈ Thailand ਤੇ Cambodia ਦੇ ਵਿਚਕਾਰ ਵੀ ਆਪਣੀਆਂ ਆਪਣੀਆਂ ਸਰਹੱਦਾਂ ਹੁਣ ਦੇਸ਼ਾਂ ਦੀਆਂ ਹੋ ਗਈਆਂ, ਜਿਵੇਂ ਇੰਡੀਆ ਪਾਕਿਸਤਾਨ ਦੀ ਸਰਹੱਦ ਆ, ਇੱਦਾਂ ਹੀ Thailand ਤੇ Cambodia ਦੀ ਸਰਹੱਦ ਬਣੀ। ਤੇ ਪਹਿਲਾਂ ਤਾਂ ਇਹਨਾਂ ਦੀਆਂ ਛੋਟੀਆਂ-ਮੋਟੀਆਂ ਨੋਕ-ਝੋਕਾਂ ਚੱਲਦੀਆਂ ਰਹੀਆਂ। ਜਦੋਂ ਸਾਲ 2008 ਆਉਂਦਾ ਤਾਂ ਇਹ ਜਿਹੜਾ ਮੁੱਦਾ ਸੀ ਲੜਾਈ ਵਾਲਾ ਬਹੁਤ ਜ਼ਿਆਦਾ ਭਖਿਆ। ਆਪਣੇ ਆਪ ਦੇ ਵਿੱਚ ਇੱਕ ਲੜਾਈ ਹੋਣੀ ਇਹਨਾਂ ਦੀ ਸ਼ੁਰੂ ਹੋ ਗਈ। ਫਿਰ ਛੋਟੇ ਛੋਟੇ ਟਾਈਮ ਪੀਰੀਅਡ ਤੋਂ ਬਾਅਦ ਕੋਈ ਲੜਾਈ ਹੋਣੀ, ਕਿਸੇ ਦੇ ਨਾਗਰਿਕ ਮਾਰੇ ਜਾਣੇ, ਕਦੇ ਇੱਕ ਲੋਕ ਮਾਰਿਆ ਜਾਣਾ, ਕਦੇ ਦੋ ਲੋਕ ਮਾਰੇ ਜਾਣੇ। ਇਸ ਤਰੀਕੇ ਦੋਨੇ ਦੇਸ਼ ਆਪਣੇ ਆਮ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਂਦੇ ਰਹੇ। ਸੋ ਇਹ ਲੜਾਈ ਉਹ ਟਾਈਮ ਤੱਕ ਇੰਨੀ ਵੱਡੇ ਲੈਵਲ ਤੇ ਨਹੀਂ ਬਣੀ ਸੀ, ਛੋਟੀ ਮੋਟੀ ਗੱਲ ਹੁੰਦੀ ਰਹਿੰਦੀ ਸੀ ਤੇ ਉਹ ਗੱਲ ਜਿਹੜੀ ਸੀਗੀ ਥੰਮ ਜਾਂਦੀ ਸੀਗੀ। ਕਾਰਨ ਕੀ ਸੀਗਾ?
Cambodia ਨੇ 2008 ਦੇ ਵਿੱਚ ਇੱਕ ਮੰਦਰ ਸੀ Cambodia ਦੇ ਵਿੱਚ, ਜਿਹੜਾ ਯੂਨੈਸਕੋ ਹੈਰੀਟੇਜ ਬਣਾਉਣਾ ਚਾਹੁੰਦਾ ਸੀ Cambodia, ਤੇ Thailand ਨੇ ਉਹਦਾ ਰੱਜ ਕੇ ਵਿਰੋਧ ਕੀਤਾ ਸੀ। ਇਸ ਚੀਜ਼ ਕਰਕੇ ਹੀ ਇਹਨਾਂ ਦੀ ਜਿਹੜੀ ਲੜਾਈ ਸੀਗੀ ਉਹ ਸ਼ੁਰੂ ਹੋਈ ਹੋਈ ਸੀ। ਮਤਲਬ ਆਪਸ ਦੇ ਵਿੱਚ ਥੋੜ੍ਹੀਆਂ ਬਹੁਤ ਗੱਲਾਂ ਚੱਲਦੀਆਂ ਹੋਣਗੀਆਂ। ਉਹ ਕਹਿੰਦੇ ਸੀ ਮੰਦਰ ਨੂੰ ਯੂਨੈਸਕੋ ਵਰਲਡ ਹੈਰੀਟੇਜ ਦੇ ਵਿੱਚ ਨਹੀਂ ਲੈ ਕੇ ਆਉਣਾ ਤੇ Cambodia ਨੇ ਸਾਨੂੰ ਬਿਨਾਂ ਦੱਸੇ ਇਹ ਕੁਝ ਕੀਤਾ। ਸੋ ਇੱਦਾਂ ਦਾ ਕਨਫਲਿਕਟ ਸੀਗਾ ਜਿਹੜਾ ਇਹਨਾਂ ਨਾਲ ਚੱਲੀ ਜਾਂਦਾ ਸੀਗਾ। ਇਸ ਸਾਲ ਦੇ ਵਿੱਚ ਪਹਿਲਾਂ ਮਈ ਦੇ ਵਿੱਚ ਇਹਨਾਂ ਦੀ ਲੜਾਈ ਹੋਈ, ਜਿਹਦੇ ਵਿੱਚ ਦੋ ਨਾਗਰਿਕ ਮਾਰੇ ਗਏ ਸੀਗੇ। ਇਸ ਤੋਂ ਕੁਝ ਸਮਾਂ ਪਹਿਲਾਂ ਦੋਨਾਂ ਦੇਸ਼ਾਂ ਨੇ ਆਪਸੀ ਸਰਹੱਦਾਂ ਦੇ ਵਿੱਚ ਬੈਨ ਲਗਾਤਾ ਸੀ, ਮਤਲਬ ਆਪਸੀ ਸਰਹੱਦਾਂ ਨੂੰ ਪਾਰ ਕਰਨ ਦੇ ਉੱਪਰ ਪੂਰਾ ਇਹਨਾਂ ਨੇ ਸੀਗਾ ਜਿਹੜਾ ਰੋਕ ਲਾ ਦਿੱਤੀ ਸੀ। ਤੇ Cambodia ਜਿਹੜੇ ਵੀ ਫਰੂਟ, ਫਲ, ਸਬਜ਼ੀਆਂ Thailand ਤੋਂ ਮੰਗਵਾਉਂਦਾ ਸੀ, ਉਹ ਵੀ ਕਾਫੀ ਹੱਦ ਤੱਕ ਇਹਨਾਂ ਨੇ ਘਟਾਤਾ ਸੀਗਾ। ਤੇ ਜਿਹੜੇ Thailand ਦੇ ਬੰਦੇ Cambodia ਘੁੰਮਣ ਜਾਂਦੇ ਸੀਗੇ, ਉਹਨਾਂ ਦੇ ਵੀ ਕਾਫੀ ਜ਼ਿਆਦਾ ਹੁਣ ਸਖਤਾਈ ਕੀਤੀ ਗਈ ਸੀ। ਇਹ ਚੀਜ਼ਾਂ ਚੱਲੀ ਗਈਆਂ ਤੇ ਇੱਕ ਨਾ ਇੱਕ ਦਿਨ ਜਿਹੜੀ ਇਹ ਪਾਬੰਦੀਆਂ ਸੀਗੀਆਂ ਵੱਡੀ ਲੜਾਈ ਦੇ ਰੂਪ ਦੇ ਵਿੱਚ ਸਾਹਮਣੇ ਆਈਆਂ। ਵੀਰਵਾਰ ਨੂੰ Thailand ਤੇ Cambodia ਦੀ ਫੌਜ ਆਹਮੋ ਸਾਹਮਣੇ ਹੋਈ ਤੇ Cambodia ਕਹਿ ਰਿਹਾ ਵਾ, ਗੱਲਾਂ ਬਣਾ ਰਿਹਾ ਵੀ Thailand ਨੇ ਪਹਿਲਾਂ ਹਮਲਾ ਕੀਤਾ ਤੇ Thailand ਕਹਿ ਰਿਹਾ Cambodia ਨੇ ਪਹਿਲਾਂ ਹਮਲਾ ਕੀਤਾ। BBC ਦੀ News ਦੇ ਅਕੋਰਡਿੰਗ ਜਿਹੜੀ ਇਹ ਹਮਲੇ ਦੀ ਆ, ਇਹ ਪ੍ਰੋਪਰ ਤੌਰ ਦੇ ਉੱਤੇ ਪੁਸ਼ਟੀ ਨਹੀਂ ਕੀਤੀ ਗਈ ਵੀ ਕਿਹਨੇ ਪਹਿਲਾਂ ਹਮਲਾ ਕੀਤਾ, ਪਰ ਜਿਹੜੇ ਸਥਾਨਕੀ ਲੋਕ ਨੇ ਉਹ ਦੱਸ ਰਹੇ ਨੇ ਵੀ ਇੱਦਾਂ ਇੱਦਾਂ ਹੋਇਆ। ਇਸ ਹਮਲੇ ਦੇ ਵਿੱਚ ਜਿਹੜੇ ਸੀਗੇ 12 ਲੋਕ ਮਾਰੇ ਗਏ, ਗੋਲਾਬਾਰੀ ਹੋਈ, ਗੋਲੀਆਂ ਚੱਲੀਆਂ, ਰਾਕਟ ਲਾਂਚਰ ਚੱਲੇ, ਮਿਜ਼ਾਈਲਾਂ ਚੱਲੀਆਂ, ਮਤਲਬ ਐਡੇ ਵੱਡੇ ਲੈਵਲ ਤੇ ਲੜਾਈ ਸੀਗੀ ਜਿਹੜੀ ਕੁਝ ਘੰਟਿਆਂ ਦੇ ਵਿੱਚ ਇਹ ਬਦਲ ਗਈ। ਹੁਣ ਸਵਾਲ ਖੜਾ ਹੋ ਗਿਆ ਵੀ ਕੀ ਇਹ ਲੜਾਈ ਇੱਕ ਵੱਡਾ ਜੰਗ ਦਾ ਰੂਪ ਧਾਰਨ ਕਰ ਲੂਗੀ? ਇਹ ਬੜੀ ਸੋਚਣ ਵਾਲੀ ਗੱਲ ਆ। ਪਰ ਜੇ ਦੇਖਿਆ ਜਾਵੇ, ਇੱਕ ਤਾਂ ਵਪਾਰਕ ਗੱਲ ਤੋਂ ਵੀ ਦੇਖਿਆ ਜਾਵੇ ਜਾਂ ਇਹਨਾਂ ਦੀ ਪੋਜੀਸ਼ਨ ਨੂੰ ਦੇਖ ਕੇ ਦੇਖਿਆ ਜਾਵੇ, Thailand ਤੇ Cambodia ਆਪਸ ਦੇ ਵਿੱਚ ਲੜ ਨਹੀਂ ਸਕਦੇ, ਕਿਉਂਕਿ Thailand ਦਾ ਜਿਹੜਾ ਰਾਜਾ ਵਾ ਉਹਦੇ ਕੋਲੇ ਬਹੁਮਤ ਜਾਂ ਡੈਮੋਕ੍ਰੇਸੀ ਨਹੀਂ ਹੈਗੀ। ਉਹ ਸਾਬਕਾ ਰਾਜੇ ਦਾ ਜਿਹੜਾ ਬੇਟਾ ਵਾ ਤੇ ਉਹਦੇ ਨਾਲ ਲੋਕ ਇੰਨੇ ਜ਼ਿਆਦਾ ਨਹੀਂ ਖੜਦੇ। ਪਰ ਉਹ ਕਹਿ ਰਿਹਾ ਵਾ ਵੀ ਜਿਹੜੀ ਇਹ ਸਮਝੌਤਾ ਵਾ ਅੰਤਰਰਾਸ਼ਟਰੀ ਕੂਟਨੀਤੀ ਦੇ ਤਹਿਤ ਹੋਣਾ ਚਾਹੀਦਾ। ਤੇ Cambodia ਦਾ ਜਿਹੜਾ ਪ੍ਰਧਾਨ ਮੰਤਰੀ ਆ Hun Manet, ਉਹ ਵੀ ਕਹਿ ਰਿਹਾ ਵੀ ਸ਼ਾਂਤੀ ਦੇ ਨਾਲ ਇਹ ਗੱਲ ਹੈ ਜਿਹੜੀ ਉਹ ਹੱਲ ਹੋਣੀ ਚਾਹੀਦੀ ਆ, ਪਰ ਦੋਨਾਂ ਦੇ ਕੋਲੇ ਲੀਡਰਸ਼ਿਪ ਦੀ ਕਮੀ ਆ। ਉਸ ਕਮੀ ਦੇ ਕਰਕੇ ਇਹ ਲੜਾਈ ਹੈ ਜਿਹੜੀ ਅੱਗੇ ਜਾ ਵੀ ਸਕਦੀ ਆ ਤੇ ਇੱਥੇ ਵੀ ਰੁਕ ਸਕਦੀ ਆ। ਪਰ ਹਮਲੇ ਤੋਂ ਬਾਅਦ ਹੁਣ ਤੱਕ ਦੇ ਕਹਿੰਦੇ ਉੱਥੇ ਇੰਨਾ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕਾਫੀ ਜ਼ਿਆਦਾ ਚੀਜ਼ਾਂ ਦੇ ਉੱਤੇ ਰੋਕ ਲੱਗ ਚੁੱਕੀ ਆ, ਮਤਲਬ ਵੀ ਹਮਲਾ ਰੁਕਿਆ, ਪਰ ਸਥਾਨਕੀ ਲੋਕ ਨੇ ਉਹਨਾਂ ਨੂੰ ਬਾਰਡਰ ਦੇ ਨਾਲ ਦਾ ਇਲਾਕਾ ਜਿਹੜਾ ਛੱਡ ਕੇ ਜਾਣ ਦੇ ਲਈ ਕਹਿ ਦਿੱਤਾ ਗਿਆ ਵੀ ਤੁਸੀਂ ਉੱਥੋਂ ਆਪਣੇ ਘਰ ਛੱਡ ਕੇ ਬੰਕਰਾਂ ਜਾਂ ਸੇਫ ਸਥਾਨਾਂ ਦੇ ਉੱਪਰ ਪਹੁੰਚ ਜਾਓ, ਜਿਹਦੇ ਨਾਲ ਪਤਾ ਨਹੀਂ ਵੀ ਕਦੋਂ ਮਾਹੌਲ ਵਿਗੜ ਜਾਏ ਤੇ ਲੜਾਈ ਸ਼ੁਰੂ ਹੋ ਜਾਵੇ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੀ ਜਾਣਕਾਰੀ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸਿਓ ਵੀ ਤੁਹਾਡੀ ਕੀ ਰਾਏ ਆ, ਕੀ ਇਹ ਲੜਾਈ ਅੱਗੇ ਲੱਗ ਸਕਦੀ ਆ ਜਾਂ ਇਹ ਲੜਾਈ ਇੱਥੇ ਹੀ ਖਤਮ ਹੋ ਜੂਗੀ।